ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਜਿਹੜੀ ਤੁਸੀਂ ਮਠਿਆਈ ਦੇਖ ਰਹੇ ਹੋ, ਉਹ ਆਪਾਂ ਕਿਸੇ ਖਾਸ ਚੀਜ਼ ਤੋਂ ਨਹੀਂ ਬਣਾਈ ਹੋਈ। ਉਹ ਬਣਾਈ ਹੈ ਜੀ ਆਪਾਂ ਸਿਰਫ ਚਾਰ ਬ੍ਰੈਡ ਤੇ ਇੱਕ ਗਲਾਸ ਦੁੱਧ ਦਾ। ਹਾਂਜੀ, ਤਿਉਹਾਰਾਂ ਦੇ ਦਿਨ ਚੱਲਣਗੇ ਤੇ ਹਲਕੀ ਜਿਹੀ ਮਠਿਆਈ ਆਪਾਂ ਘਰੇ ਤਿਆਰ ਕਰ ਲਈਏ ਤਾਂ ਬਾਜ਼ਾਰ ਨਾਲੋਂ ਬਹੁਤ ਜ਼ਿਆਦਾ ਵਧੀਆ ਹੀ ਹੁੰਦਾ, ਕੁਛ ਨਾ ਕੁਛ ਘਰਾਂ 'ਚ ਬਣਦਾ ਹੀ ਰਹਿੰਦਾ। ਤੇ ਆਪਾਂ ਸਭ ਤੋਂ ਪਹਿਲਾਂ ਇੱਕ ਪੈਨ ਦੇ ਵਿੱਚ ਲੈ ਲਿਆ ਜੀ ਇੱਕ ਗਲਾਸ ਦੁੱਧ ਦਾ ਤੇ ਉਹਨੂੰ ਆਪਾਂ ਗਰਮ ਰੱਖ ਦਾਂਗੇ। ਉਸ ਤੋਂ ਬਾਅਦ ਜਦੋਂ ਦੁੱਧ ਨੂੰ ਆ ਗਿਆ ਜੀ ਉਬਾਲਾ, ਤੇ ਫਿਰ ਤੁਸੀਂ ਇਹਨੂੰ ਹਲਕੇ ਜਿਹੇ ਹੱਥਾਂ ਨਾਲ ਹਿਲਾਉਂਦੇ ਰਹਿਣਾ ਤੇ ਗੈਸ ਦੀ ਫਲੇਮ ਹੈ ਜਿਹੜੀ ਸਲੋ ਕਰ ਦੇਣੀ ਹੈ ਤੇ ਇਹਨੂੰ ਆਪਾਂ ਮਿਕਸ ਕਰਦੇ ਰਵਾਂਗੇ। ਥੋੜਾ ਜਿਹਾ ਗਾੜਾ ਹੋ ਜਾਊਗਾ। ਇਹਦੇ ਵਿੱਚ ਤੁਸੀਂ ਦੋ ਤਿੰਨ ਇਲਾਇਚੀਆਂ ਨੂੰ ਕੁੱਟ ਕੇ ਪਾ ਦੇਣਾ। ਜੇ ਤੁਹਾਡੇ ਕੋਲ ਇਲਾਇਚੀ ਪਾਊਡਰ ਹੋਵੇ ਤਾਂ ਤੁਸੀਂ ਉਹ ਪਾ ਦਿਓ ਤੇ ਫਿਰ ਇਹਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਜਦੋਂ ਇਹ ਇੱਕ ਗਲਾਸ ਦਾ ਅੱਧਾ ਰਹਿ ਜਾਊਗਾ ਤਾਂ ਤੁਸੀਂ ਗੈਸ ਨੂੰ ਬੰਦ ਕਰ ਦੇਣਾ ਤੇ ਇਹਨੂੰ ਥੱਲੇ ਉਤਾਰ ਲੈਣਾ। ਤਿਉਹਾਰਾਂ ਦੇ ਦਿਨ ਚੱਲਣਗੇ, ਰੱਖੜੀ ਵਗੈਰਾ ਆਊਗਾ ਤੇ ਤੁਸੀਂ ਛੋਟੀਆਂ-ਛੋਟੀਆਂ ਮਠਿਆਈਆਂ ਘਰ ਦੇ ਵਿੱਚ ਤਿਆਰ ਕਰ ਸਕਦੇ ਹੋ ਤੇ ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣਦੀ ਹੈ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਬ੍ਰੈਡਾਂ ਨੂੰ ਜਿਹੜਾ ਛੋਟੇ-ਛੋਟੇ ਟੁਕੜਿਆਂ ਵਿੱਚ ਕੱਟ ਕੇ ਤਾਂ ਇੱਕ ਜੱਗ ਦੇ ਵਿੱਚ ਪਾ ਲਾਂਗੇ ਗ੍ਰਾਈਂਡ ਕਰਨ ਲਈ। ਇਹਨੂੰ ਆਪਾਂ ਦਰਦਰਾ ਜਿਹਾ ਪੀਸ ਲਾਂਗੇ। ਉਸ ਤੋਂ ਬਾਅਦ ਆਪਾਂ ਜੀ ਦੁੱਧ ਨੂੰ ਥੋੜਾ ਜਿਹਾ ਹਲਕਾ ਜਿਹਾ ਠੰਡਾ ਕਰ ਲਿਆ। ਜ਼ਿਆਦਾ ਠੰਡਾ ਵੀ ਨਹੀਂ ਕਰਨਾ, ਕਿਉਂਕਿ ਇਹਦੇ ਵਿੱਚ ਆਪਾਂ ਗੁੜ ਨੂੰ ਚੰਗੀ ਤਰ੍ਹਾਂ ਵਿੱਚ ਇਹਦੇ ਮੈਸ਼ ਕਰਾਂਗੇ, ਕਿਉਂਕਿ ਜੇ ਆਪਾਂ ਜ਼ਿਆਦਾ ਗਰਮ ਦੁੱਧ ਰੱਖਦੇ ਤਾਂ ਇਹ ਗੁੜ ਨਾਲ ਫਟ ਜਾਂਦਾ। ਇਸ ਲਈ ਆਪਾਂ ਇਹਨੂੰ ਥੋੜਾ ਜਿਹਾ ਘੱਟ ਗਰਮ ਰੱਖਿਆ ਹੈਗਾ ਤੇ ਇਹਦੇ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਹੌਲੀ ਹੌਲੀ। ਜਿੰਨਾ ਤੁਹਾਨੂੰ ਜ਼ਰੂਰਤ ਹੈ ਉਨਾ ਕੁ ਮਿੱਠਾ ਤੁਸੀਂ ਰੱਖ ਲਿਓ। ਆਪਾਂ ਇਹਦੇ ਵਿੱਚ ਤੁਸੀਂ ਕਹਿ ਦਿਓ ਗੁੜ ਦੀ ਇੱਕ ਭੇਲੀ ਜੀ ਪਾਈ ਹੈ, ਛੋਟੀ ਜੀ, ਜ਼ਿਆਦਾ ਨਹੀਂ ਪਾਇਆਗਾ। ਤੇ ਉਸ ਇਹ ਇੱਕ ਪੰਜ ਛੇ ਬ੍ਰੈਡਾਂ ਦੇ ਲਈ ਕਾਫੀ ਹੁੰਦੀ ਹੈਗੀ। ਤੇ ਉਸ ਤੋਂ ਬਾਅਦ ਇਹਨੂੰ ਜਦੋਂ ਆਪਾਂ ਮਿਕਸ ਕਰ ਲਿਆ ਤੇ ਆਪਣਾ ਜਿਹੜਾ ਬ੍ਰੈਡਾਂ ਦਾ ਬ੍ਰੈਡ ਕ੍ਰਮ ਤਿਆਰ ਕੀਤਾ ਸੀ ਉਹ ਵੀ ਤਿਆਰ ਹੋ ਗਿਆ। ਤੇ ਹੁਣ ਆਪਾਂ ਲਵਾਂਗੇ ਜੀ ਇੱਕ ਕੜਾਹੀ ਤੇ ਉਹਦੇ ਵਿੱਚ ਆਪਾਂ ਇੱਕ ਚਮਚ ਦੇਸੀ ਘਿਓ ਦਾ ਪਾਵਾਂਗੇ ਤੇ ਉਹਨੂੰ ਆਪਾਂ ਹਲਕਾ ਜਿਹਾ ਗਰਮ ਕਰ ਲਾਂਗੇ ਤੇ ਫਿਰ ਇਹਦੇ ਵਿੱਚ ਆਪਣਾ ਤਿਆਰ ਕੀਤਾ ਹੋਇਆ ਬ੍ਰੈਡਾਂ ਦਾ ਚੂਰਾ ਪਾ ਦਾਂਗੇ ਤੇ ਉਹਨੂੰ ਆਪਾਂ ਸਲੋ ਫਲੇਮ ਤੇ ਹੌਲੀ ਹੌਲੀ ਪਕਾ ਲਾਂਗੇ। ਇਹ ਸਿਰਫ ਇੱਕ ਦੋ ਮਿੰਟ ਦਾ ਹੀ ਕੰਮ ਹੈ, ਇਸ ਤੋਂ ਜ਼ਿਆਦਾ ਸਮਾਂ ਇਹਦੇ ਵਿੱਚ ਨਹੀਂ ਲੱਗਦਾ। ਤੇ ਫਿਰ ਆਪਾਂ ਇਹਨੂੰ ਜਦੋਂ ਗਰਮ ਕਰ ਲਿਆ, ਫਿਰ ਇਹਦੇ ਵਿੱਚ ਪਾਉਣਾ ਜੀ ਤੁਸੀਂ ਮਿਲਕ ਪਾਊਡਰ। ਇਹ ਆਪਾਂ ਅੱਧੀ ਕੌਲੀ ਤੋਂ ਜ਼ਿਆਦਾ ਪਾ ਦੇਣਾ ਹੈਗਾ। ਥੋੜਾ ਜਿਹਾ ਆਪਾਂ ਪਹਿਲਾਂ ਪਾਵਾਂਗੇ ਤੇ ਥੋੜਾ ਜਿਹਾ ਬਾਅਦ ਵਿੱਚ। ਫਿਰ ਇਹਦੇ ਵਿੱਚ ਆਪਾਂ ਇੱਕ ਚਮਚ ਪਾਇਆ ਜੀ ਨਾਰੀਅਲ ਪਾਊਡਰ ਦਾ। ਜੇ ਤੁਹਾਨੂੰ ਵਧੀਆ ਲੱਗਦਾ ਹੋਵੇ ਨਾਰੀਅਲ ਦਾ ਟੇਸਟ ਤਾਂ ਤੁਸੀਂ ਪਾਇਓ, ਨਹੀਂ ਉਹਦੀ ਕੋਈ ਜ਼ਰੂਰਤ ਨਹੀਂ ਗੀ। ਤੇ ਆਪਾਂ ਇਹਦੇ ਵਿੱਚ ਇੱਕ ਚਮਚ ਪਾਇਆ ਹੈਗਾ ਤੇ ਉਸ ਤੋਂ ਬਾਅਦ ਇਹਨੂੰ ਵੀ ਆਪਾਂ ਮਿਕਸ ਕਰ ਦਾਂਗੇ ਤੇ ਫਿਰ ਇਹਨੂੰ ਸਲੋ ਫਲੇਮ ਤੇ ਹਲਕਾ ਜਿਹਾ ਪਕਾ ਲਾਂਗੇ। ਤਿੰਨ ਤੋਂ ਚਾਰ ਮਿੰਟਾਂ ਦੇ ਵਿੱਚ ਇਹ ਸਾਰਾ ਤਿਆਰ ਹੋ ਜਾਂਦਾ। ਉਸ ਤੋਂ ਬਾਅਦ ਜਿਹੜਾ ਆਪਣਾ ਦੁੱਧ ਸੀਗਾ ਉਹ ਆਪਾਂ ਤਿਆਰ ਕਰ ਲਿਆ ਹੈਗਾ ਤੇ ਇਹਨੂੰ ਇਹਦੇ ਵਿੱਚ ਮਿਕਸ ਕਰ ਦਾਂਗੇ। ਇਹ ਤੁਸੀਂ ਥੋੜਾ ਥੋੜਾ ਪਾਇਓ। ਤੇ ਇੱਥੇ ਇੱਕ ਗੱਲ ਇਹ ਵੀ ਹੈ, ਜੇ ਤੁਸੀਂ ਜ਼ਿਆਦਾ ਸੌਫਟ ਬਣਾਉਣੀ ਹੈ ਤਾਂ ਫਿਰ ਇਹ ਥੋੜਾ ਜਿਹਾ ਦੁੱਧ ਤੁਸੀਂ ਜ਼ਿਆਦਾ ਪਾ ਦਿਓ, ਆਪਾਂ ਸੌਫਟ ਬਣਾਈ ਹੈ। ਪਰ ਜੇ ਥੋੜੀ ਜਿਹੀ ਤੁਸੀਂ ਸਖਤ ਰੱਖਣੀ ਹੈ ਵੀ ਪੂਰੀ ਵਧੀਆ ਰਵੇ, ਬਰਫੀ ਦੀ ਤਰ੍ਹਾਂ ਹਾਰਡ ਜੀ ਲੱਗੇ, ਤਾਂ ਤੁਸੀਂ ਇੱਥੇ ਦੁੱਧ ਘੱਟ ਪਾਇਓ, ਬ੍ਰੈਡ ਜ਼ਿਆਦਾ ਪਾ ਦਿਓ। ਫਿਰ ਤੁਸੀਂ ਇੱਕ ਗਲਾਸ ਦੇ ਵਿੱਚ ਛੇ ਸੱਤ ਬ੍ਰੈਡ ਆਰਾਮ ਨਾਲ ਪਾ ਦਿਓ, ਜ਼ਿਆਦਾ ਵੀ ਪਾ ਸਕਦੇ ਹੋ। ਆਪਾਂ ਇੱਕ ਗਲਾਸ 'ਚ ਚਾਰ ਬ੍ਰੈਡ ਪਾਏ ਹੈ ਤੇ ਇਹਦੇ ਨਾਲ ਇਹ ਜ਼ਿਆਦਾ ਸੌਫਟ ਬਣੀ ਹੈ। ਤੇ ਇਹਦੇ ਵਿੱਚ ਆਪਾਂ ਪਾਇਆ ਜੀ ਫੇਰ ਮਿਲਕ ਪਾਊਡਰ ਇੱਕ ਦੋ ਚਮਚ ਜਿਹੜਾ, ਤੇ ਇਹਨੂੰ ਆਪਾਂ ਹਲਕਾ ਜਿਹਾ ਸਲੋ ਫਲੇਮ ਤੇ ਪਕਾਉਂਦੇ ਰਵਾਂਗੇ ਤੇ ਤਿੰਨ ਚਾਰ ਮਿੰਟਾਂ ਦੇ ਵਿੱਚ ਹੀ ਇਹ ਜਦੋਂ ਮਿਕਸ ਹੋ ਗਿਆ ਤੇ ਆਪਣੇ ਆਪ ਹੀ ਕੜਾਈ ਤੋਂ ਉਤਰਨ ਲੱਗ ਜੂਗਾ ਤੇ ਸਾਰਾ ਇਹ ਬਣ ਜੂਗਾ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਕਿਸੇ ਵੀ ਤੁਸੀਂ ਫੋਇਲ ਪੇਪਰ ਲੈ ਲੈਣਾ, ਉਹ 'ਤੇ ਥੋੜਾ ਜਿਹਾ ਘਿਓ ਲਗਾ ਕੇ ਤੇ ਇਹਦੇ ਉੱਪਰ ਸਾਰਾ ਕੱਢ ਲੈਣਾ ਹੈਗਾ। ਤੇ ਫਿਰ ਇਹਨੂੰ ਆਪਾਂ ਇੱਕਦਮ ਹੱਥ ਨਹੀਂ ਲਗਾਉਂਦੇ ਕਿਉਂਕਿ ਇਹ ਹਜੇ ਥੋੜਾ ਜਿਹਾ ਠੰਡਾ ਨਹੀਂ ਹੋਇਆ ਸੀ ਜ਼ਿਆਦਾ। ਤੇ ਇਹਨੂੰ ਤੁਸੀਂ ਦੂਸਰੇ ਥੋੜੇ ਜਿਹੇ ਫੋਇਲ ਪੇਪਰ ਨਾਲ ਇਹਨੂੰ ਚੰਗੀ ਤਰ੍ਹਾਂ ਫੈਲਾ ਦਿਓ ਤੇ ਇਹ ਉਸ ਤੋਂ ਬਾਅਦ ਤੁਸੀਂ ਇਹਦੇ ਉੱਪਰ ਮਰਜ਼ੀ ਦੇ ਆਪਣੀ ਦੇ ਡਰਾਈ ਫਰੂਟ ਪਾਇਓ, ਕੋਈ ਵੀ ਕਾਜੂ ਬਦਾਮ ਵਗੈਰਾ ਤੁਸੀਂ ਪਾਉਣੇ ਹੋ। ਤੇ ਆਪਾਂ ਜਦੋਂ ਇਹ ਬਣਾਈ ਬੜੀ ਟੇਸਟੀ ਬਣੀ, ਪਰ ਥੋੜੀ ਜਿਹੀ ਸੌਫਟ ਜ਼ਿਆਦਾ ਸੀ। ਤਾਂ ਤੁਸੀਂ ਇੱਕ ਗਲਾਸ ਦੇ ਵਿੱਚ ਸੱਤ ਅੱਠ ਬ੍ਰੈਡ ਪਾ ਦਿਓ ਤਾਂ ਉਹਦੇ ਨਾਲ ਇਹ ਜ਼ਿਆਦਾ ਸਖਤ ਬਣੂਗੀ, ਹੋਰ ਵੀ ਜ਼ਿਆਦਾ ਵਧੀਆ ਬਣੂਗੀ ਤੇ ਇਹਦਾ ਟੇਸਟ ਹੈ ਜਿਹੜਾ ਬਹੁਤ ਵਧੀਆ ਆਇਆ। ਤੇ ਆਪਾਂ ਇਹਨੂੰ ਇਸ ਤਰੀਕੇ ਨਾਲ ਸਜਾ ਲਿਆ ਤੇ ਇਹਨੂੰ ਦੋ ਘੰਟਿਆਂ ਲਈ ਫਰਿੱਜ ਵਿੱਚ ਠੰਡਾ ਹੋਣ ਲਈ ਰੱਖਤਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਪੀਸ ਕੱਟੇ ਤੇ ਜਦੋਂ ਸਾਰਿਆਂ ਨੂੰ ਸਰਵ ਕੀਤੀ ਤਾਂ ਕਿਸੇ ਨੂੰ ਬਿਲਕੁਲ ਵੀ ਯਕੀਨ ਨਹੀਂ ਆਇਆ ਵੀ ਇਹ ਬ੍ਰੈਡ ਤੋਂ ਤਿਆਰ ਕੀਤੀ ਹੈਗੀ ਆਪਾਂ, ਬਹੁਤ ਸਸਤੇ ਦੇ ਵਿੱਚ ਤੇ ਬਹੁਤ ਹੀ ਵਧੀਆ ਜੀ ਇਹ ਰੈਸਿਪੀ ਹੈ। ਟਰਾਈ ਕਰਕੇ ਤੁਸੀਂ ਜ਼ਰੂਰ ਦੇਖਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਇਹ ਮਠਿਆਈ ਤੁਸੀਂ ਤਿਉਹਾਰਾਂ ਤੇ ਘਰ ਦੇ ਵਿੱਚ ਬਣਾ ਕੇ ਟਰਾਈ ਜ਼ਰੂਰ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।